ਚਿੱਟਿਆਂ ਕਬੂਤਰਾਂ ਜਿਹੇ ਸਾਫ ਦਿਲ ਜੱਟਾਂ ਦੇ, ਨੋਚ ਨੋਚ ਖਾ ਗਏ ਸਾਨੂੰ ਸ਼ਾਹੂਕਾਰ ਹੱਟਾਂ ਦੇ। ਦੀਆਂ ਜਟਾਂ ਵਾਂਗੂ ਖੜੀ ਆ ਕਣਕ, ਜੇ ਸਾਰੇ ਪੰਜਾਬ ਨੇ ਕਿਤੇ ਬੀਜ ਲਈ ਨਾ ਤੇ ਜਾਗ ਪੂਗੀ ਅਣਖ। ਤੁਹਾਡੀ ਤਸੱਲੀ ਕਰਾਉਣੇ ਆ ਹੁਣ, ਤਸੱਲੀ ਕਰਾਉਣ ਦੇ ਮਾਰੇ ਅਸੀਂ ਦੂਰੀ ਯਾਰ ਵੀਡੀਓ ਕੱਢ ਰਹੇ ਆਂ।
ਇਹ 10 ਕਿਲੋ ਪੈਂਦਾ ਬਾਈ ਜੀ।
ਸਿਰਫ 10 ਕਿਲੋ ਬੀਜ ਬਈ?
ਹਾਂਜੀ ਹਾਂਜੀ।
ਬਾਈ ਜੀ ਮਿੱਤਰੋ ਵੇਖੋ, ਸਿਰਫ 10 ਕਿਲੋ ਬੀਜ ਕਿੱਲੇ ਦਾ ਪੈਂਦਾ ਤੇ ਬਾਈ
ਬੀਜਣ ਵੇਲੇ ਤਾਂ ਮੈਨੂੰ ਬਹੁਤ ਡਰ ਲੱਗਦਾ ਸੀ ਵੀ ਬੀਜ ਬਹੁਤ ਥੋੜਾ ਪੈ ਰਿਹਾ ਹੈ ਤੇ ਪਰ ਹੁਣ ਵੇਖ ਕੇ ਐਂ ਲੱਗਦਾ ਬਹੁਤ ਚੰਗੀ ਹੈ ਜੀ।
ਇਜ਼ਰਾਈਲ ਦਾ ਵੀ ਹੈ ਬਾਈ ਜੀ।
ਠੀਕ ਹੈ।
ਜੇ ਆਨਲਾਈਨ ਆਪਾਂ ਸਰਚ ਕਰਾਂਗੇ ਤਾਂ ਇਹ 1000 ਰੁਪਏ ਦਾ 1 ਕਿਲੋ ਹੀ ਦਿੰਦੇ ਆ ਉਹ।
ਵਾਹਣ ਮੇਰੇ ਨਾਲ ਹੀ ਲੱਗਦਾ ਵਾਹਣ, ਤੇ 2 ਕਿੱਲਿਆਂ 'ਚ ਇਹਨਾਂ ਨੇ ਸਿਰਫ 20 ਕਿਲੋ ਬੀਜ ਪਾਇਆ।
ਅਸੀਂ ਪਹਿਲਾਂ ਵੇਖਦੇ ਸੀ ਵੀ 10 ਕਿਲੋ ਬੀਜ ਯਾਰ ਕਮਾਲ ਦੀ ਗੱਲ ਆ, ਪਰ ਜਦੋਂ ਹੁਣ ਕਣਕ ਵੇਖਣ ਤੇ ਆਈ ਤੇ ਸਾਰਾ ਵਾਹਣ ਲੁਕੋ ਗਈ, ਹੁਣ ਬੂਟੇ ਨਹੀਂ ਗਿਣੇ ਜਾਂਦੇ, ਇੰਨੇ ਹੋ ਗਏ।
ਸੱਚੀ ਗੱਲ ਆ ਬਾਈ ਇਹ?
ਹਾਂ ਬਾਈ, ਸੱਚੀ ਗੱਲ ਆ ਜਮਾਂ।
ਆਹ ਬਾਈ ਕਿੰਨੇ ਜਾਣੇ ਖੜੇ ਆ, ਜਮਾਂ ਸੱਚਾਈ ਆ ਇਹ। ਲੋਕ ਵਿੱਚ ਕਹਿੰਦੇ ਵੀ ਊਂ ਜਾਣ ਕੇ ਵੀਡੀਓ ਬਣਾਤੀ ਉਹ ਕਰਤੀ। ਹਾਂਜੀ ਮਿੱਤਰੋ, ਤੇ ਮੈਂ ਤੁਹਾਡਾ ਰਾਜੂ ਮੱਤਾ, ਤੇ ਆਪਣੀ ਕਣਕ ਤੇ ਜੋ ਕਮੈਂਟ ਆਉਂਦੇ ਸੀ, ਕਣਕ ਦੀ ਵੀਡੀਓ ਪਾਈ ਸੀਗੀ, ਉਹ ਕਮੈਂਟ ਨੈਗੇਟਿਵ ਕਮੈਂਟ ਕਰੀ ਜਾਂਦੇ ਆ ਤੇ ਤੁਹਾਨੂੰ ਅੱਜ ਤਸੱਲੀ ਦਿਵਾਉਣੇ ਆ। ਸਾਰੀ ਦੂਰੀ ਯਾਰ ਵੀਡੀਓ ਇਹ ਕਰ ਰਹੇ ਆ ਅਸੀਂ। ਚਿੱਟਿਆਂ ਕਬੂਤਰਾਂ ਜਿਹੇ ਸਾਫ ਦਿਲ ਜੱਟਾਂ ਦੇ, ਨੋਚ ਨੋਚ ਖਾ ਗਏ ਸਾਨੂੰ ਸ਼ਾਹੂਕਾਰ ਹੱਟਾਂ ਦੇ। ਆਜੋ ਮਿੱਤਰੋ, ਗੱਲ ਕਰਾਉਣੇ ਆ ਤੁਹਾਡੀ ਬਾਈ ਨਾਲ। ਸਾਰੇ ਬੰਦੇ ਖੜੇ ਆ ਆਪਣੇ ਪਿੰਡ ਦੇ ਵੀ ਇੱਥੇ, ਵੀ ਕਿੰਨਾ ਝਾੜ ਦਿੰਦੀ ਆ ਕਣਕ ਇਹ ਤੇ ਕਿੰਨੇ ਇਹਦੇ ਬੂਟੇ ਆ। ਤੁਸੀਂ ਕਹਿੰਦੇ ਸੀਗੇ ਵੀ ਇੱਕ ਬੂਟਾ ਗਿਣਤਾ ਤੁਸੀਂ, ਦੋ ਬੂਟੇ ਹੋਰ ਨਹੀਂ ਗਿਣੇ, ਕੋਈ ਚਾਰ ਬੂਟੇ ਗਿਣਦੇ ਬਾਈ, ਫੇਰ ਸਾਨੂੰ ਤਸੱਲੀ ਹੁੰਦੀ। ਤੁਹਾਡੀ ਤਸੱਲੀ ਕਰਾਉਣੇ ਆ ਹੁਣ, ਤਸੱਲੀ ਕਰਾਉਣ ਦੇ ਮਾਰੇ ਅਸੀਂ ਦੂਰੀ ਯਾਰ ਵੀਡੀਓ ਕੱਢ ਰਹੇ ਆ ਇਹ। ਆਜੋ ਵੀ ਮਿੱਤਰੋ, ਆਜੋ ਬਾਈ ਹਰਿਆਂ ਕੋਲੇ ਜਾਂਦੇ ਆਪਾਂ ਤੇ ਕਰਾਉਣੇ ਆ ਤੁਹਾਡੀ ਗੱਲਬਾਤ।
ਠੀਕ ਹੈ ਵੀਰ, ਬਾਅਦ ਚ ਲਾਉਣਾ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਇਹਨਾਂ ਲੋਕਾਂ ਨੇ ਕੁਝ ਕਮੈਂਟ ਕਰਿਆ, ਨੈਗੇਟਿਵ ਕਮੈਂਟ, ਬਈ ਬੂਟੇ ਤੁਸੀਂ ਇੱਕ ਬੂਟਾ ਗਿਣਾਤਾ ਤੇ ਦੋ ਚਾਰ ਬੂਟੇ ਤੁਸੀਂ ਗਿਣਾਉਂਦੇ, ਤਾਂ ਕਰਕੇ ਅਸੀਂ ਦੂਰੀ ਯਾਰ ਵੀਡੀਓ ਇਹ ਕਰ ਰਹੇ ਹਾਂ। ਤੇ ਬਾਈ ਇਹ ਹੋਰ ਵੀ ਇੱਕ ਆਪਾਂ ਬੂਟੇ ਗਿਣਾਉਣੇ ਆ। ਇੱਕ ਤੂੰ ਐਂ ਦੱਸੀ ਯਾਰ ਬਾਈ, ਝਾੜ ਬਾਰੇ ਬਹੁਤ ਸਾਨੂੰ ਤੰਗ ਕਰ ਰਹੇ ਆ ਬਈ ਝਾੜ ਕਿੰਨਾ ਹੈ ਕਣਕ ਦਾ?
ਝਾੜ ਜਿਹਦੇ ਕੋਲ ਮੈਂ ਬੀਜ ਖਰੀਦਿਆ ਸੀਗਾ, 92 ਮਣ ਝੜੀ ਸੀ ਉਹਦੀ।
ਹਾਂ ਹਾਂ ਬਾਈ,
ਆਪਾਂ ਝੂਠ ਨਾ ਮਾਰਿਆ ਤੇ ਨਾ ਮਾਰੀਏ, ਠੀਕ ਹੈ ਨਾ?
ਹਾਂਜੀ ਬਾਈ, ਬਾਈ ਗਾਰੰਟੀ ਲੈਣਾ ਨਾ?
ਹਾਂ ਹਾਂ, ਗਾਰੰਟੀ ਹੈ ਜੀ। ਹੁਣ ਖੇਤ ਹੀ ਨਾ ਜਾਊਗਾ ਤਾਂ ਫੇਰ ਉਹਦੀ ਕਿੱਥੇ ਝੜ ਜੂਗੀ?
ਹਾਂ ਬਾਈ, ਜੇ ਪੂਰੀ ਮਿਹਨਤ ਕਰੋਗੇ ਤਾਂ 92 ਮਣ ਕਣਕ ਝੜੂਗੀ ਇਹ ਬਾਈ ਕਹਿੰਦਾ।
ਇਹਦਾ
ਤੇ ਤੁਹਾਨੂੰ ਪੰਜ ਚਾਰ ਬੂਟੇ ਹੋਰ ਵੀ ਗਿਣਾ ਦਿੰਦੇ, ਸਾਰੇ ਖੇਤ ਦੇ ਵਿੱਚ ਬੂਟੇ ਗਿਣਾ ਦਿੰਦੇ ਤੁਹਾਨੂੰ ਬਈ।
ਗਿਣਾ ਦਿੰਦੇ ਆ,
ਹੋਰ ਜੀ ਬਾਈ, ਸਤਿ ਸ੍ਰੀ ਅਕਾਲ ਜੀ। ਤੁਸੀਂ ਵੀ ਇਸ ਪਿੰਡ ਤੋਂ ਬਾਈ?
ਹਾਂ ਬਾਈ ਜੀ, ਇਸੇ ਪਿੰਡ ਤੋਂ।
ਤੁਸੀਂ ਭਰਾ ਹੀ ਆ ਬਾਈ? ਅੱਛਾ, ਭਾਈ ਆ ਬਾਈ ਦੇ।
ਇਹਨਾਂ ਦਾ ਐਤਕੀ ਬਾਈ ਕੀਤੀ ਆਹ 2 ਕਿੱਲੇ, ਦੂਜੇ ਪਹਿਲਾਂ ਠੇਕੇ ਦਿੰਦਾ ਹੁੰਦਾ ਸੀ ਆਏ ਵਾਰੀ। ਇਹ ਬੀਜ ਨਵਾਂ ਹੀ ਲਿਆ ਕੇ ਬੀਜਿਆ, ਪਤਾ ਨਹੀਂ ਕਿੱਥੋਂ ਇਹ ਲਿਆਂਦਾ, ਕਿਹੜੇ ਪਿੰਡ ਤੋਂ ਲਿਆਂਦਾ।
ਠੀਕ ਆ। ਇਹ ਬੀਜ ਪਾਇਆ
10 ਕਿਲੋ ਬੀਜ ਪਾਇਆ ਇਹਨੇ।
ਸਾਰਾ।
ਅੱਛਾ, 10 ਕਿਲੋ।
ਮੈਂ ਆਪ ਇਹਨੂੰ ਲੜਦਾ ਸੀ, ਮੈਂ 10 ਕਿਲੋ ਵਾਹਣ ਰੱਖ ਲੇਗਾ ਤੂੰ, 10 ਕਿਲੋ ਨਾਲ ਕੀ ਹੋਊਗਾ?
ਹਾਂ, ਸਹੀ ਗੱਲ ਆ ਬਾਈ।
ਫੋਟਾ ਦੇਣੇ ਕਰਕੇ ਨਾ ਤਾਂ ਇਹ ਵਾਹਵਾ ਮਤਲਬ ਪੂਰੀ ਪੂਰੀ ਬਣ ਭਰ ਗਿਆ ਵਾਹਣ।
ਹਾਂ, ਝੋਨੇ ਵਾਂਗੂ ਖੜੀ ਹੈ ਕਣਕ ਬਾਈ।
ਆਹ ਹੁਣ ਆਹ ਵੇਖ, ਆਹ ਬੂਟਾ ਨਾ, ਆਹ ਬੂਟਾ ਲੈਦਾ ਕੱਲਾ ਹੈ।
ਆ ਉਰੇ ਉਰੇ ਲੈ ਕਰਾਂ ਮਾੜਾ ਜਿਹਾ।
ਆਹ ਬੂਟਾ ਅੱਡ ਕੱਲਾ ਹੈ। ਆਹ ਆਹ ਦਿਸੀ ਜਾਂਦਾ ਤੈਨੂੰ।
ਜਾਂ ਤਾਂ ਆਹ ਬੂਟਾ ਗਿਣ ਲਈਏ ਜਾਂ ਆਹ ਗਿਣ ਲਈਏ ਨਾ।
ਆਹ ਗਿਣ ਲਾ।
ਹਾਂ, ਆਹ ਬੂਟਾ ਬਾਈ ਕੱਲਾ ਹੈ। ਇਹਦੀਆਂ ਗਿਣੀ ਬਾਈ ਸਾਖਾਂ, ਹੁਣ ਸਾਖਾਂ ਨੇ।
ਲੈ ਗਿਣ ਗਿਣ ਦੇ।
ਤੂੰ ਗਿਣ ਦੇ ਬਾਈ ਯਾਰ।
1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33 ਆ ਬਾਈ ਜੀ।
ਇਹ ਬੂਟੇ ਦੀਆਂ 33 ਆ। ਇੱਕ ਅੱਧਾ ਬੂਟਾ ਆਪਾਂ ਹੋਰ ਗਿਣ ਲੈਣੇ ਆ। ਤੇ ਉੱਥੇ ਚੱਲ ਬਾਈ, ਉੱਥੇ ਚਲੋ, ਉੱਥੇ ਚਲੋ। ਤੇ ਆਜੋ ਬਾਈ, ਤੁਸੀਂ ਵੀ ਆਜੋ ਯਾਰ। ਤੁਹਾਡਾ ਕਿਹੜਾ ਪਿੰਡ ਆ ਬਾਈ?
ਸਮਾਗ ਪਿੰਡ ਹੀ ਹੈ ਜੀ।
ਆਹੀ ਪਿੰਡ ਆ?
ਹਾਂਜੀ।
ਤੇ ਬਾਈ ਸੱਚੀ ਇਹ 10 ਕਿਲੋ ਵੀ ਪਾਇਆ?
10 ਕਿਲੋ ਹੀ ਪਾਇਆ ਵੀ ਇਹਨੇ ਕਿੱਲੇ ਦਾ। ਹਾਂਜੀ।
ਹਾਂਜੀ ਮਿੱਤਰੋ, ਵੇਖ ਲਓ ਵੀ 10 ਕਿਲੋ ਵੀ ਪਾਇਆ, ਸਾਰੇ ਬੰਦੇ ਗਾਰੰਟੀ ਲੈਂਦੇ ਆ।
ਨਵੀਂ ਵਾਹੀ ਕਰੀ ਹੈ ਜੀ। ਤੇ ਇਹ ਵਾਹਣ ਮੇਰੇ ਨਾਲ ਹੀ ਲੱਗਦਾ ਵਾਹਣ। ਤੇ 2 ਕਿੱਲਿਆਂ 'ਚ ਇਹਨਾਂ ਨੇ ਸਿਰਫ 20 ਕਿਲੋ ਬੀ ਪਾਇਆ।
2 ਕਿੱਲਿਆਂ ਤੇ 20 ਕਿਲੋ ਬੀ ਪਾਇਆ ਬਾਈ ਸਿਰਫ।
ਹਾਂਜੀ।
ਹੋਰ ਬਾਈ ਤੇਰਾ ਕਿਹੜਾ ਪਿੰਡ ਆ?
ਇਹੀ ਪਿੰਡ ਆ ਬਾਈ ਜੀ, ਜਮਾਂ ਖੇਤ ਦੇ ਗੁਆਂਢੀ ਆ। ਆਹ ਵਾਹਣ ਬਾਈ ਦਾ, ਆਹ ਵਾਹਣ ਮੇਰਾ।
ਠੀਕ ਹੈ।
ਅਸੀਂ ਪਹਿਲਾਂ ਵੇਖਦੇ ਸੀ ਵੀ 10 ਕਿਲੋ ਬੀ ਯਾਰ ਕਮਾਲ ਦੀ ਗੱਲ ਆ, ਪਰ ਜਦੋਂ ਹੁਣ ਕਣਕ ਵੇਖਣ ਤੇ ਆਈ ਤੇ ਸਾਰਾ ਵਾਹਣ ਲੁਕੋ ਗਈ, ਤੇ ਹੁਣ ਬੂਟੇ ਨਹੀਂ ਗਿਣੇ ਜਾਂਦੇ, ਇੰਨੇ ਹੋ ਗਏ।
ਬਾਕੀ ਇਹਨੇ
ਠੀਕ ਹੈ, 10 ਕਿਲੋ ਵੀ ਪਾਇਆ ਆਂਢ ਗੁਆਂਢ ਦੇ ਬੰਦੇ ਵੀ
ਜਮਾਂ ਬਾਈ ਗਾਰੰਟੀ 10 ਕਿਲੋ ਬੀ ਪਾਇਆ।
10 ਕਿਲੋ ਹੀ ਪਾਇਆ।
ਗਾਰੰਟੀ ਲੈ ਰਹੇ ਆ।
ਗਾਰੰਟੀ ਜਮਾਂ ਬੀ ਦੀ ਬਾਈ 10 ਕਿਲੋ ਹੀ ਪਾਇਆ।
ਠੀਕ 20 10 ਕਿਲੋ ਹੀ ਹੈ ਜੀ ਕਿਲੋ।
ਆ ਜਾਓ ਬਾਈ, ਗਿਣਾਈਏ ਬੂਟੇ ਤੈਨੂੰ, ਹੁਣ ਹੋਰ ਵੀ ਬੂਟੇ ਗਿਣਾਉਣੇ ਆ।
ਗਿਣਦੇ ਹਾਂ, ਗਿਣਦੇ।
ਲੈ ਚਲੋ, ਆਹ ਬੂਟਾ ਗਿਣ ਲੈ। ਆ ਜਾ ਇੱਧਰ ਲਿਆ ਕੈਮਰਾ। ਆ ਜਾ।
1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 39, 40, 41, 42, 43, 44, 45, 46, 47, 48 ਹੈ ਜੀ।
ਆਹ ਬੂਟੇ ਦੇ ਬਾਈ 48 ਸਾਖਾਂ ਨਿਕਲੀਆਂ ਹੋਈਆਂ। ਤੇ ਤੁਸੀਂ ਬਾਈ ਕਹਿੰਦੇ ਸੀ ਕਮੈਂਟ ਕਰਕੇ, ਕਮੈਂਟਾਂ 'ਚ ਵੀ ਕਹਿੰਦੇ ਤੇ ਫੋਨ ਲਾ ਲਾ ਕੇ ਕਹਿੰਦੇ ਸੀ ਬਾਈ ਇਹ ਤੁਹਾਡੀ ਫੇਕ ਆ ਵੀਡੀਓ। ਤੁਸੀਂ ਯਾਰ ਬਾਈ ਨਾਲ, ਕਈ ਬੰਦੇ ਕਹਿੰਦੇ ਸੀਗੇ ਵੀ ਅਸੀਂ ਇਕੱਲੇ ਬੀਜ ਖਰੀਦ ਲਾਂਗੇ। ਆਪਾਂ ਨੂੰ ਇੱਕ ਜਲੰਧਰ ਤੋਂ ਜਿਹੜਾ ਫੋਨ ਆਇਆ ਸੀ ਬਾਈ ਦਾ, ਉਹ ਕਹਿੰਦਾ ਸੀ ਵੀ ਮੈਂ ਇਕੱਲਾ ਹੀ ਖਰੀਦ ਲੂੰ ਸਾਰਾ ਬੀਜ ਇਸੇ ਰੇਟ। ਪਰ ਇਹ ਬਾਈ ਦੀ ਸੋਚ ਬਹੁਤ ਵਧੀਆ ਹੈ। ਇਹ ਕਹਿੰਦਾ ਮੈਂ ਛੋਟੇ ਕਿਸਾਨਾਂ ਨੂੰ ਹੀ ਬੀਜ ਦੇਣਾ ਹੈ। ਬਈ ਕਿਵੇਂ ਬੀਜ ਬਈ ਇੱਕ ਬੰਦਾ ਜੇ ਖਰੀਦ ਲੈ ਦੇ ਦੇਗਾ?
ਕਿਸੇ ਕੀਮਤ ਤੇ ਨਹੀਂ, ਮੇਰੇ ਕੋਲ 50 ਫੋਨ ਆ ਗਏ ਬਾਈ, ਠੀਕ ਹੈ ਨਾ?
ਠੀਕ ਹੈ ਬਾਈ।
ਤੇ ਮੈਂ ਤਾਂ ਜ਼ਿਮੀਂਦਾਰਾਂ ਤੇ ਜਿਹੜੇ ਛੋਟੇ ਕਿਸਾਨ ਭਰਾ ਆਪਣੇ, ਉਹਨਾਂ ਵਾਸਤੇ ਕਰਨਾ, ਆਪਾਂ ਨੂੰ ਪੈਸੇ ਦਾ ਕੋਈ ਲਾਲਚ ਨਹੀਂ ਗਾ, ਠੀਕ ਹੈ ਨਾ? ਪੈਸੇ ਰੱਬ ਨੇ ਕੁਝ ਨਹੀਂ ਲੁਕੋਇਆ ਆਪਣੇ ਕੋਲੋਂ, ਪਰ ਆਪਾਂ ਤਾਂ ਸਿਰਫ ਇਹੀ ਹੈ ਵੀ ਇਨਸਾਨੀਅਤ ਦੇ ਤੌਰ ਤੇ ਹੈ, ਠੀਕ ਹੈ ਕਿ ਨਹੀਂ? ਆਹ ਬੰਦਾ ਆਪਣਾ ਕੋਲੇ ਖੜਾ ਹੈਗਾ, 23.5 ਲੱਖ ਰੁਪਈਆ ਇਹਨੇ ਬਿਨਾਂ ਲਿਖੇ ਦਿੱਤਾ ਮੈਨੂੰ। ਜੇ ਯਕੀਨ ਹੈਗਾ ਤਾਂ ਹੈਗਾ, ਹੈਂ?
ਠੀਕ ਹੈ ਬਾਈ।
ਆ ਕੋਲੇ ਪੁੱਛ ਲਓ।
ਬਾਕੀ ਬਾਈ ਜੀ, ਇਹ ਨਾ ਨਾਲ ਟੈਂਟ ਦਾ ਕੰਮ ਕਰਦੇ ਆ, ਮਿਹਨਤੀ ਤੇ ਇਮਾਨਦਾਰ ਬੰਦਾ।
ਹਾਂਜੀ ਹਾਂਜੀ।
ਤੇ ਇਹੋ ਜੀ ਕੋਈ ਗੱਲ ਨਹੀਂ, ਬਹੁਤ ਮਿਹਨਤ ਕਰਦਾ, ਦਿਨ ਦੇ ਤਿੰਨ ਤਿੰਨ ਗੇੜੇ ਇੱਥੇ ਖੇਤ ਚਲਾਉਂਦਾ।
ਠੀਕ ਹੈ ਬਾਈ। ਹਾਂਜੀ ਬਾਈ, ਬਾਈ ਉਹ ਵੀ ਸੁਣ ਰਿਹਾ ਹੋਊਗਾ ਹੁਣ, ਵੀਡੀਓ ਵੀ ਵੇਖੂਗਾ ਸਾਡੀ। ਉਹ ਇਹ ਕਹਿੰਦਾ ਬਾਈ ਮੈਂ ਕਿਸੇ ਦੁਕਾਨਦਾਰ ਨੂੰ ਬੀਜ ਨਹੀਂ ਦੇਣਾ, ਜ਼ਿਮੀਂਦਾਰ ਭਰਾਵਾਂ ਨੂੰ ਬੀਜ ਦੇਣਾ, ਜਿਹੜੇ ਛੋਟੇ ਜ਼ਿਮੀਂਦਾਰ ਆ, ਜਿਹੜੇ ਛੋਟੇ ਕਿਸਾਨ ਆ, ਉਹਨਾਂ ਨੂੰ ਹੀ ਬੀਜ ਦੇਣਾ, ਉਹਨਾਂ ਨੂੰ ਹੀ ਦੇਣਾ ਬੀਜ ਬਾਈ।
ਹਾਂ ਬਾਈ ਜੀ, ਜਿਹਨੂੰ ਯਕੀਨ ਆ ਉਹ ਲੈ ਲੇ, ਦੂਜਾ ਆਪਾਂ ਕਿਸੇ ਨੂੰ ਕਹਿੰਦੇ ਵੀ ਨਾ, ਜਿਹਨੇ ਨਹੀਂ ਲੈਣਾ ਉਹ ਨਾ ਲਵੇ। ਵਿਹਲੜਾ ਨਾ ਸਿਰਫ ਹੁੰਦਾ ਬੈਡ ਕਮੈਂਟ ਕਰਨਾ, ਠੀਕ ਹੈ ਨਾ?
ਹਾਂ ਹਾਂ।
ਤੇ ਜਿਹਦਾ ਨਹੀਂ ਜੀ ਕਰਦਾ ਨਾ ਕਰੇ, ਕੋਈ ਆਪਾਂ ਕੋਈ ਉਹ ਨਹੀਂ ਵੀ ਆ ਸਾਡੀ ਮਜਬੂਰੀ ਹੈ।
ਹਾਂ ਹਾਂ।
ਜਿਹਨੂੰ ਜੀ ਕਰਦਾ, ਜਿਹਨੂੰ ਸਾਡੇ ਤੇ ਵਿਸ਼ਵਾਸ ਹੈ ਉਹ ਲੈ ਲੇ, ਜਿਹਨੂੰ ਨਹੀਂ ਵਿਸ਼ਵਾਸ ਉਹ ਨਾ ਲਵੇ ਬਾਈ।
ਹਾਂਜੀ ਮਿੱਤਰੋ, ਜਿਹਨੂੰ ਵਿਸ਼ਵਾਸ ਆ ਉਹ ਬੀਜ ਬਾਈ ਤੋਂ ਲੈ ਸਕਦਾ, ਜਿਹਨੂੰ ਨਹੀਂ ਵਿਸ਼ਵਾਸ ਯਾਰ ਉਹ ਨਾ ਲਵੇ। ਤੇ ਫੋਨ ਹੁਣ ਨਾ ਲਾਇਓ ਬਾਈ ਬਣ ਕੇ, ਜੇ ਤੁਸੀਂ ਬੀਜ ਲੈਣਾ ਹੈ ਤੇ ਬਾਈ ਵਾਲੇ ਨੰਬਰ ਤੇ ਫੋਨ ਲਾ ਕੇ ਤੇ ਬੁਕਿੰਗ ਕਰੋ, ਸਿੱਧੀ ਗੱਲ ਕਰੋ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਠੀਕ ਹੈ ਬਾਈ, 8 ਕਨਾਲਾਂ ਦਾ 10 ਕਿਲੋ ਬੀਜ।
ਹਾਂਜੀ ਹਾਂ।
ਠੀਕ ਹੈ ਬਾਈ। ਤੇ ਹੋਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਸੱਚੀ ਗੱਲ ਹੈ ਬਾਈ ਇਹ?
ਹਾਂ ਬਾਈ, ਸੱਚੀ ਗੱਲ ਹੈ ਜਮਾਂ।
ਆਹ ਬਾਈ ਕਿੰਨੇ ਜਾਣੇ ਖੜੇ ਆ, ਜਮਾਂ ਸੱਚਾਈ ਆ ਇਹ। ਲੋਕ ਵਿੱਚ ਕਹਿੰਦੇ ਵੀ ਊਂ ਜਾਣ ਕੇ ਵੀਡੀਓ ਬਣਾਤੀ, ਉਹ ਕਰਤੀ। ਅਸੀਂ ਦੂਜੀਆਂ ਵੀਡੀਓ ਵੀ ਬਣਾਉਣੇ ਆ, ਵਿੱਚ ਫਿਲਮਾਂ ਫੁਲਮਾਂ ਪਾਉਣੇ ਆ, ਪਰ ਇਹ ਕਿਸਾਨ ਭਰਾਵਾਂ ਤੇ ਅਸੀਂ ਕੋਈ ਗਲਤ ਵੀਡੀਓ ਨਹੀਂ ਪਾਈ ਅਜੇ ਤੱਕ, ਨਾ ਪਾਉਣੀ ਹੈ। ਇਹ ਸਾਡੇ, ਅਸੀਂ ਵੀ ਕਿਸਾਨ ਆ ਯਾਰ, ਅਸੀਂ ਵੀ ਛੋਟੇ ਕਿਸਾਨ ਆ, ਅਸੀਂ ਵੀ ਇਹਨਾਂ ਦੇ ਵਿੱਚੋਂ ਹੀ ਆ। ਤੇ ਭਰਾਓ ਐਵੇਂ ਗਲਤ ਕਮੈਂਟ ਨਾ ਕਰਿਆ ਕਰੋ, ਜਮਾਂ ਸੱਚਾਈ ਆ ਇਹ। ਕਿੰਨੇ ਬੰਦਿਆਂ ਨੂੰ ਕਹਿਤਾ ਕਣਕ ਦੇ ਵਿੱਚ ਦੂਰੀ ਯਾਰ ਖੜ ਕੇ ਅਸੀਂ ਵੀਡੀਓ ਬਣਾਤੀ। ਹਾਂ, ਇੱਕ ਬੰਦਾ ਕਹਿੰਦਾ ਸੀ ਮੈਂ 20 ਲੱਖ ਰੁਪਈਆ ਦੇ ਕੇ ਦੋਨਾਂ ਕਿੱਲਿਆਂ ਦਾ ਬੀਜ ਲੈ ਜਾਊਂਗਾ। ਇਹ ਕਹਿੰਦਾ ਬਈ ਨਹੀਂ, ਇੱਕ ਬੰਦੇ ਨੂੰ ਨਹੀਂ ਅਸੀਂ ਦੇਣਾਗਾ। ਜੇ ਕਹਿੰਦਾ 100 ਮਣ ਨਿਕਲਦੀ ਤਾਂ ਉਹ ਕਹਿੰਦਾ ਸੀ 20, 80 ਮਣ ਨਿਕਲਦੀ ਤਾਂ ਉਹ ਕਹਿੰਦਾ ਸੀ 20 ਲੱਖ।
ਨਹੀਂ, ਆਪਾਂ ਦੇਣਾ ਹੀ ਨਹੀਂ ਬਾਈ, ਆਪਾਂ ਛੋਟੇ ਜ਼ਿਮੀਂਦਾਰਾਂ ਨੂੰ ਦੇਣਾ ਹੈ। ਜਿਹੜੇ ਵਾਲੇ ਹੈਗੇ ਆ ਵਿਚਾਰੇ, ਉਹ ਤਾਂ ਪਹਿਲਾਂ ਹੀ ਮਗਰਮੱਛ ਤਾਂ ਪਹਿਲਾਂ ਹੀ ਬਥੇਰੇ ਰਹਿ ਗਏ।
ਛੋਟੇ ਜ਼ਿਮੀਂਦਾਰਾਂ ਹਾਂ, ਮਗਰਮੱਛ ਫੋਨ ਲਾਈ ਜਾਂਦੇ ਨਾ।
ਹਾਂ, ਉਹ ਤਾਂ ਫਿਰ ਅਗਲੇ 2500 ਦਾ ਲੈ ਕੇ 5000 ਦਾ ਦੇਣਗੇ।
ਠੀਕ ਆ ਬਾਈ। ਤੇ ਬਾਈ ਇਹ ਜਮਾਂ ਸੱਚਾਈ ਵਾਲੀ ਵੀਡੀਓ ਆ, ਸੱਚੀ ਵੀਡੀਓ ਆ। ਜੇ ਕਿਸੇ ਨੇ ਲੈਣਾ, ਜਿਹਨੂੰ ਯਕੀਨ ਆ, ਉਹ ਬਾਈ ਬੀ ਲੈ ਸਕਦਾ, ਬੁਕਿੰਗ ਬਾਈ ਨੂੰ ਕਰਾ ਸਕਦਾ, ਗਾਰੰਟੀ ਆ ਜਮਾਂ। ਗਾਰੰਟੀ ਆ ਨਾ ਬਾਈ?
ਹਾਂਜੀ ਹਾਂਜੀ, ਮੇਰੇ ਕੋਲ 100 ਬੰਦੇ ਦੇ ਫੋਨ ਆ ਗਏ ਪਹਿਲਾਂ।
90 92 ਮਣ ਦੀ ਗਾਰੰਟੀ ਆ।
ਹਾਂਜੀ ਹਾਂਜੀ, 92 ਮਣ ਝੜੀ ਸੀ ਉਹ ਬੰਦੇ ਦੀ ਜਦੋਂ ਮੈਂ ਲਿਆ ਸੀ ਬੀ, ਠੀਕ ਹੈ ਨਾ?
ਠੀਕ ਆ ਬਾਈ।
ਜਿੰਨੀ ਹੁਣ ਝੜੂਗੀ ਉਹ ਮੈਂ ਉੱਤੇ ਪਾ ਦੂੰਗਾ, ਸਹੀ ਦੱਸੂੰਗਾ ਬੰਦੇ ਨੂੰ ਵੀ ਇੰਨੀ ਝੜੀ ਹੈ ਮੇਰੀ, ਠੀਕ ਹੈ ਨਾ?
ਠੀਕ ਆ ਬਾਈ। ਹਜੇ ਕਣਕ ਵੱਢ ਕੇ ਬਾਈ ਕਹਿੰਦਾ ਮੈਂ ਦੱਸੂਗਾ, ਪਹਿਲੀ ਵਾਰ ਬੀਜੀ ਹੈ ਨਾ?
ਹਾਂਜੀ, ਹਾਂਜੀ।
ਉਹ ਬੰਦੇ ਦੀ 92 ਮਣ ਝੜੀ।
ਹਾਂਜੀ ਹਾਂਜੀ, ਉਹ ਬੰਦੇ ਦੀ 92 ਮਣ ਝੜੀ।
ਤੇ ਉਦੋਂ ਮਗਰੋਂ ਤੁਹਾਨੂੰ ਯਾਰ ਵੀਡੀਓ ਇੱਕ ਹੋਰ ਪਾਵਾਂਗੇ ਅਸੀਂ, ਉਹਦੇ ਤੇ ਵੀ ਦੱਸ ਦਿਆਂਗੇ ਵੀ ਇੰਨੀ ਵੱਢ ਕੇ ਵੇਟ ਕਰਕੇ ਕੰਡੇ ਤੇ ਜਦੋਂ ਮੰਡੀ 'ਚ ਜਾ ਵੜੀ, ਜਾਂ ਆਪਾਂ ਘਰੇ ਹੀ ਤੋਲਣੀ ਇਹ, ਇਹਦਾ ਬੀਜ ਰੱਖੇਗਾ ਬਾਈ ਸਰ?
ਵੱਢ ਕੇ ਵੇਟ ਕਰਕੇ, ਰੱਖਾਂਗੇ, ਹਾਂ, ਆਪਾਂ ਕੰਡਾ ਕਰਕੇ ਟਰਾਲੀਆਂ 'ਚ ਬੀਜ ਰੱਖਣਾ ਆਪਾਂ।
ਇਹਦਾ ਬੀਜ ਕੰਡਾ ਕਰਕੇ ਟਰਾਲੀ।
ਹਾਂ, 20-20 ਕਿਲੋ ਦੀ ਪੈਕਿੰਗ 10-10।
ਇਹ ਵੀ ਤੁਹਾਨੂੰ ਦੱਸ ਦਿਆਂਗੇ ਵੀ ਕਿੰਨੀ ਝੜੀ ਆ ਇਹ। ਬੀਜ ਕਿਹੜਾ ਹੈ ਬਾਈ ਇਹ?
ਇਹ ਇਜ਼ਰਾਈਲ ਦਾ ਬੀਜ ਹੈ GD09, net ਤੇ ਸਰਚ ਕਰ ਸਕਦੇ ਆ। 1000 ਰੁਪਏ ਕਿਲੋ ਬੀਜ ਮਿਲਦਾ ਇਹ।
ਤੇ ਟਾਈਮ ਕਿੰਨਾ ਲੈ ਜਾਂਦੀ ਹੈ ਬਾਈ ਇਹ?
ਆਮ ਕਣਕ ਜਿੰਨਾ ਦੂਜੀ ਕਣਕ ਜਿੰਨੇ ਬਰਾਬਰ ਹੀ ਬੀਜੀ ਹੈ। 15 ਨਵੰਬਰ ਨੂੰ ਬੀਜੀ ਸੀਗੀ।
ਅੱਛਾ ਬਾਈ।
ਤੇ 15 ਅਪ੍ਰੈਲ ਨੂੰ ਆਊਗੀ, ਬਸ 15 ਤੋਂ ਬਾਅਦ ਚ ਆਊਗੀ ਇਹ।
15 ਨਵੰਬਰ ਨੂੰ ਬੀਜੀ ਸੀ ਬਾਈ। ਆਹ ਥੋੜਾ ਜਿਹਾ ਹਫ਼ਤਾ ਕੁ ਵੱਧ ਲਊਗੀ ਨਾ?
ਹਾਂ ਹਾਂ, ਉਹ ਤਾਂ 20 ਅਪ੍ਰੈਲ ਨੂੰ ਆ
ਆਹ ਤੁਸੀਂ ਵੇਖ ਸਕਦੇ ਆ, ਪਾਸੇ ਆਸੇ ਵਿਖਾ ਦੇ ਯਾਰ, ਕਣਕ ਕੁਛ ਆਈਆਂ ਪਈਆਂ ਕਣਕਾਂ। ਇਹ ਥੋੜਾ ਜਿਹਾ ਹਫ਼ਤਾ ਕੁ ਬਸ 10 ਕੁ ਦਿਨ ਵੱਧ ਲਊਗੀ।
ਹਾਂਜੀ ਹਾਂਜੀ।
ਹਾਂ ਜੀ, ਮਤਲਬ ਤੇ ਤੁਸੀਂ ਕੀ ਰੇਟ ਦਿਓਗੇ ਬਾਈ?
ਅਸੀਂ 2500 ਰੁਪਏ ਦਾ 10 ਕਿਲੋ ਦੇਵਾਂਗੇ ਬਾਈ ਜੀ।
2500 ਰੁਪਏ ਦਾ 10 ਕਿਲੋ। ਪਹਿਲਾਂ ਵੀ, ਹਾਂ, ਪਹਿਲਾਂ ਵੀ ਵੀਡੀਓ ਪਾਈ ਸੀ ਅਸੀਂ, ਹੁਣ ਤੁਹਾਡੀ ਤਸੱਲੀ ਕਰਾਉਣ ਦੇ ਮਾਰੇ ਵੀਡੀਓ ਦੂਰੀ ਯਾਰ ਪਾ ਰਹੇ ਆ। ਤੇ ਵੱਧ ਤੋਂ ਵੱਧ ਬਈ ਕਿਸਾਨ ਭਰਾਵਾਂ ਨੂੰ ਬੇਨਤੀ ਆ ਬਈ ਕਿਸੇ ਦਾ ਫਾਇਦਾ ਹੋ ਜੇ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਤੇ ਬੈਡ ਕਮੈਂਟ ਨਾ ਕਰੋ ਬਈ, ਜਮਾਂ ਇਹ ਸਹੀ ਗੱਲ ਹੈ। ਧੰਨਵਾਦ ਜੀ।